ਇੱਕ ਤਾਂ ਡਿਫਰੈਂਟ ਬਹੁਤ ਸੀਗਾ ਜੀ, ਹੈ ਨਾ, ਇੱਕ alzhaimer ਦੇ ਉੱਤੇ ਸੀਗਾ। ਸੋ ਇੱਕ ਮੇਰਾ ਕਰੈਕਟਰ ਵੀ ਮਤਲਬ ਜਿੱਦਾਂ ਦੀ ਮੈਂ ਕੀਤੀ ਆ ਪਹਿਲਾਂ, ਉਹ ਤੋਂ ਬਹੁਤ ਡਿਫਰੈਂਟ ਸੀ। ਸੋ ਮੈਂ ਕਿਹਾ ਚਲੋ ਆਪਾਂ ਕਰ ਦਿੰਦੇ ਹਾਂ ਜੀ। ਗੈਪ ਤਾਂ ਪੈ ਗਿਆ ਜੀ because ਮੈਂ ਕੁਆਲਿਟੀ ਜ਼ਿਆਦਾ ਪਸੰਦ ਕਰਦਾ ਕੁਆਂਟਿਟੀ ਨਾਲੋਂ। ਸੋ ਲਈ ਸਟੂਡੈਂਟ ਲਾਈਫ ਸਟਾਈਲ ਇਹ 'ਚ ਆਪਾਂ ਦਿਖਾ ਰਹੇ ਹਾਂ, ਬਟ ਜਿੰਨਾ ਕੁ ਚੀਜ਼ਾਂ ਉੱਥੇ ਹੁੰਦੀਆਂ ਨੇ ਜੋ ਆਪਾਂ ਦਿਖਾ ਸਕਦੇ ਸੀ ਕਰੈਕਟਰ ਦੇ ਥਰੂ, ਉਹ ਜ਼ਰੂਰ ਇਹਦੇ 'ਚ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ। ਜਦੋਂ ਅਵੇਅਰਨੈਸ ਆ ਗਈ ਉਦੋਂ ਆਪਾਂ ਐਂ ਹੋ ਸਕਦਾ ਵੀ ਆਪਾਂ ਕਿਸੇ ਦੀ ਕੇਅਰ ਨਾਲ ਉਹਨੂੰ ਠੀਕ ਕਰ ਸਕਦੇ ਹਾਂ ਜਾਂ ਉਹਨੂੰ ਕੇਅਰ ਦੇ ਸਕਦੇ ਹਾਂ, ਹੈ ਨਾ, ਵੀ ਉਹਦਾ ਮਜ਼ਾਕ ਨਹੀਂ ਉੱਡੂਗਾ, ਮਤਲਬ ਕਿ ਜਿੱਥੇ ਬੰਦਾ ਬੰਦੇ ਨੂੰ ਇਕੱਲਾ ਨਾ ਮਹਿਸੂਸ ਹੋਵੇ। ਸੋ ਹਮੇ ਹੰਡਰਡ ਪਰਸੈਂਟ ਜੀ ਇੱਦਾਂ ਦੇ ਟੋਪਿਕਸ 'ਤੇ ਜਿਹੜੇ ਨਹੀਂ ਲੋਕਾਂ ਨੂੰ ਪਤਾ, ਹਮੇਸ਼ਾ ਗੱਲ ਹੋਣੀ ਚਾਹੀਦੀ ਹੈ। ਸੈਡ ਲੀਵ ਲਓ ਤਾਂ ਜਿਹੜਾ EMPLOYE ਅਗਲੇ ਦਿਨ ਉਹ ਮੈਨੂੰ ਲੱਗਦਾ ਹੋਰ ਵਧੀਆ ਤਰੀਕੇ ਕੰਮ ਕਰੂਗਾ ਵੀ ਯਾਰ ਮੈਂ ਜਦੋਂ ਮੇਰਾ ਮੂਡ ਖਰਾਬ ਸੀਗਾ ਉਦੋਂ ਮੇਰੇ ਮੈਨੂੰ ਇਹਨਾਂ ਨੇ ਬਿਨਾਂ ਕੁਛ ਕਹੇ ਮੈਨੂੰ ਆਫ ਦੇ ਤਾ, ਤਾਂ ਮੈਨੂੰ ਲੱਗਦਾ ਉਹ ਹੈਲਪ ਹੀ ਹੋਊਗੀ, ਉਹਦਾ ਪੋਜ਼ੀਟਿਵ ਹੋਊਗੀ ਚੀਜ਼। ਜਲਦੀ ਆਊਗਾ ਜੀ, ਵੈਰੀ ਸੂਨ। ਮੈਂ ਜਦ ਆਇਆ ਸਾਡੀ ਗੱਲ ਹੋਈ ਹੈ ਜੀ ਸਾਰਿਆਂ ਦੀ, ਸੋ ਰੈਬੀ ਉਹਨਾਂ ਨਾਲ ਵੀ ਜਿਹੜੇ ਸਾਡੇ ਡਾਇਰੈਕਟਰਸ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ, ਪੁਖਰਾਜ ਬਾਈ ਉਹਨਾਂ ਨੇ ਵੀ ਸਾਨੂੰ ਇੱਕ ਅਪਡੇਟ ਦਿੱਤੀ ਹੈ ਕਿ ਆਪਾਂ ਹੁਣ ਜਲਦੀ ਇਹਦੇ 'ਤੇ ਕੰਮ ਸ਼ੁਰੂ ਕਰਾਂਗੇ। ਸੋ ਬਾਏ ਵੈਰੀ ਸੂਨ ਤੁਹਾਨੂੰ ਅਪਡੇਟ ਮਿਲੂਗਾ ਜੀ ਯਾਰ ਜਿਗਰੀ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੇਰੇ ਨਾਲ ਬੜੇ ਹੀ ਖਾਸ ਮਹਿਮਾਨ ਮੌਜੂਦ ਨੇ, ਸੋ ਉਹਨਾਂ ਦਾ ਸਵਾਗਤ ਕਰਦੇ ਹਾਂ ਕਿਉਂਕਿ ਉਹ ਬਹੁਤ ਹੀ ਖਾਸ ਫਿਲਮ ਜਿਹੜੀ ਆ ਤੁਹਾਡੇ ਸਭ ਦੇ ਲਈ ਲੈ ਕੇ ਆ ਰਹੇ ਨੇ। ਮੈਂ ਫਿਲਮ ਦੀ ਗੱਲ ਕਰ ਰਹੀ ਹਾਂ alzhaimer, ਜੋ ਕਿ ਬਾਈ ਅਗਸਤ ਨੂੰ ਰਿਲੀਜ਼ ਹੋ ਰਹੀ ਹੈ O T T platform Chaupal ਦੇ ਉੱਤੇ। ਤੇ ਮੇਰੇ ਨਾਲ ਨੇ ਜੀ ਪ੍ਰਤੀਕ ਸਿੰਘ ਰਾਏ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, Gabruu ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਪ੍ਰਤੀਕ, ਇਹ ਤੁਹਾਡੀ ਪਹਿਲੀ ਫਿਲਮ ਆ ਤੇ ਜੇ ਅਸੀਂ ਤੁਹਾਡੀ ਫੈਨ ਫੋਲੋਇੰਗ ਦੀ ਗੱਲ ਕਰੀਏ ਤਾਂ ਤੁਹਾਡੀ ਫੈਨ ਫੋਲੋਇੰਗ ਬਹੁਤ ਵਧੀਆ ਆ, ਬਹੁਤ ਵੱਡੀ ਹੈ।
ਜੀ। ਹਾਂਜੀ। ਜੀ। ਜੀ।
ਸੋ ਇੰਨਾ ਇੰਤਜ਼ਾਰ ਕਿਉਂ ਕਰਵਾਇਆ?
ਪਹਿਲੀ ਗੱਲ ਤਾਂ ਜੀ ਮੈਂ ਬਾਹਰ ਮੂਵ ਹੋ ਗਿਆ ਸੀਗਾ ਜੀ, ਸੋ ਉੱਥੇ ਆਉਂਦੇ ਸੀਗੇ ਪ੍ਰੋਜੈਕਟ, ਸੋ ਮੈਂ ਮਤਲਬ ਉੱਥੇ ਲਾ ਲਓ ਤੁਸੀਂ ਥੋੜ੍ਹੇ ਨਵੇਂ ਮੁੰਡੇ ਹੁੰਦੇ ਸੀ, ਇਸ ਕਰਕੇ ਫਿਰ ਮੈਂ ਜਲਦੀ ਹੱਥ ਨਹੀਂ ਪਾਇਆ ਜੀ ਕਿਸੇ ਨੂੰ। ਸੋ ਉੱਥੇ because limited option ਸੀਗੀਆਂ। ਸੋ ਜਦੋਂ ਭਿੰਦਾ ਭਾਜੀ ਨੇ ਕੰਸੈਪਟ ਸੁਣਾਇਆ ਤਾਂ ਇੱਕ ਤਾਂ ਡਿਫਰੈਂਟ ਬਹੁਤ ਸੀਗਾ ਜੀ, ਹੈ ਨਾ, ਇੱਕ alzhaimer ਦੇ ਉੱਤੇ ਸੀਗਾ। ਸੋ ਇੱਕ ਮੇਰਾ ਕਰੈਕਟਰ ਵੀ ਮਤਲਬ ਜਿੱਦਾਂ ਦੀ ਮੈਂ ਕੀਤੀ ਆ ਪਹਿਲਾਂ, ਉਹ ਤੋਂ ਬਹੁਤ ਡਿਫਰੈਂਟ ਸੀ। ਸੋ ਮੈਂ ਕਿਹਾ ਚਲੋ ਆਪਾਂ ਕਰ ਦਿੰਦੇ ਹਾਂ ਜੀ। ਗੈਪ ਤਾਂ ਪੈ ਗਿਆ ਜੀ because ਮੈਂ ਕੁਆਲਿਟੀ ਜ਼ਿਆਦਾ ਪਸੰਦ ਕਰਦਾ ਕੁਆਂਟਿਟੀ ਨਾਲੋਂ, ਸੋ that's why.
ਕਿਆ ਬਾਤ ਹੈ। ਤਾਂ ਬਹੁਤ ਘੱਟ ਇਸ ਤਰ੍ਹਾਂ ਦੇ ਆਰਟਿਸਟ ਹੁੰਦੇ ਨੇ ਜਿਹੜੇ ਕੁਆਲਿਟੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ, ਨਹੀਂ ਤਾਂ ਸਾਰਿਆਂ ਨੂੰ ਹੁੰਦਾ ਹੈ ਕਿ ਇੱਕ ਫੈਨ ਫੋਲੋਇੰਗ ਬਣੀ ਹੋਈ ਹੈ, ਵਧੀਆ ਆ, ਕੰਮ ਮਿਲ ਰਿਹਾ ਤਾਂ ਕਰਦੇ ਰਹੀਏ।
ਜੀ। ਜੀ। ਹਾਂਜੀ। ਜੀ, ਬਿਲਕੁਲ।
ਸੋ ਜੇ ਅਸੀਂ ਟ੍ਰੇਲਰ ਦੀ ਗੱਲ ਕਰੀਏ ਤਾਂ ਟ੍ਰੇਲਰ ਬਹੁਤ ਸੋਹਣਾ ਆ ਜਿਹਦੇ ਵਿੱਚ ਤੁਹਾਡਾ ਕਰੈਕਟਰ ਹੈ, ਤੇ ਮੈਂ ਪਹਿਲੀ ਵਾਰੀ ਤੁਹਾਨੂੰ ਸਕਰੀਨ 'ਤੇ ਇੰਨਾ ਸੀਰੀਅਸ ਦੇਖਿਆ।
ਹਾਂਜੀ।
ਸੋ ਔਖਾ ਲੱਗਾ ਕਿ ਯਾਰ ਕੋਈ ਹਾਸੇ ਵਾਲੀ ਗੱਲ ਨਹੀਂ ਕਰਨੀ, ਕੋਈ ਕੁਛ ਐਵੇਂ ਦਾ ਨਹੀਂ ਕਰਨਾ?
ਜੀ। ਨਹੀਂ, ਔਖਾ ਤਾਂ ਨਹੀਂ ਸੀਗਾ, ਬਟ ਹਾਂ ਜਿਵੇਂ ਡਿਫਰੈਂਟ ਬਹੁਤ ਸੀਗਾ ਕਰੈਕਟਰ ਜੀ, ਅਤੇ ਥੋੜ੍ਹਾ ਰਿਸਪੋਂਸੀਬਲ ਹੈ ਇਹ ਕਰੈਕਟਰ, ਹੈ ਨਾ ਜੀ, ਅਤੇ ਇਹ ਮਤਲਬ ਕੈਨੇਡਾ 'ਚ ਬਿਜ਼ਨਸ ਹੋ ਗਿਆ ਇਹਦਾ। ਸੋ ਥੋੜ੍ਹਾ ਜਿਹਾ ਉੱਦਾਂ ਸਟਲ ਹੈ, ਘੱਟ ਬੋਲਦਾ, ਮਤਲਬ ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਗੱਲ ਕਰਦਾ। ਹਾਂ, ਉਹ ਤੋਂ ਡਿਫਰੈਂਟ ਹੈ, ਪਰ ਮਜ਼ਾ ਆਇਆ ਵੀ ਡਿਫਰੈਂਟ ਸੀਗਾ ਜੀ, ਤਾਂ ਕਰਕੇ ਔਖਾ ਤਾਂ ਨਹੀਂ ਲੱਗਿਆ ਜੀ। ਜੀ।
ਅੱਛਾ, ਜਿਵੇਂ ਅਸੀਂ ਗੱਲ ਕਰੀਏ ਕੈਨੇਡਾ ਦੀ ਤਾਂ ਕੈਨੇਡਾ ਦੇ ਵਿੱਚ ਜਿਵੇਂ ਤੁਸੀਂ ਮੂਵ ਹੋ ਗਏ ਸੀਗੇ, ਹੈ ਨਾ, ਤੁਸੀਂ ਬਾਹਰ ਮੂਵ ਹੋ ਗਏ, ਤਾਂ ਕਿੰਨਾ ਕੁ ਲੱਗਾ ਕਿ ਕਿੰਨੀ ਕੁ ਰਿਐਲਿਟੀ ਇਸ ਫਿਲਮ ਦੇ ਥਰੂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਹਾਂਜੀ ਜੀ। ਹਾਂ, ਉਹ ਚੀਜ਼ ਜ਼ਰੂਰ ਹੈਗੀ ਹੈ ਜੀ ਵੀ ਜਿੱਦਾਂ ਦਾ ਉੱਥੇ ਲਾਈਫ ਸਟਾਈਲ ਹੈਗਾ ਜੀ, ਹੈ ਨਾ। ਬੇਸਿਕਲੀ ਇਹਦੇ ਮੂਵੀ ਦੇ ਵਿੱਚ ਤਾਂ ਜਿਹੜਾ ਸਾਡਾ ਮੇਨ ਕਰੈਕਟਰ ਹੈ ਜੀ, ਜਿਹਨੂੰ alzhaimer ਹੋ ਜਾਂਦੀ ਹੈ, ਹੈ ਨਾ, ਉਹ ਚੀਜ਼ ਹੈ।
ਹਾਂਜੀ।
ਪਰ ਉੱਦਾਂ ਜਿਹੜੀਆਂ ਚੀਜ਼ਾਂ ਨੇ ਕਿ ਜਿਵੇਂ ਪੰਜਾਬੀਆਂ ਦਾ ਦਿਲ ਕਰਦਾ ਰਹਿੰਦਾ ਹਮੇਸ਼ਾ ਜੀ ਕਿ ਪੰਜਾਬ ਚੱਲੀਏ, ਉਹ ਚੀਜ਼ਾਂ ਹੈਗੀਆਂ, ਮਿਹਨਤ ਹੈਗੀ ਹੈ, ਹੈ ਨਾ, ਮਕਾਨ ਮਾਲਕਾਂ ਨਾਲ ਜਿੱਦਾਂ ਨੋਕ ਝੋਕ ਚੱਲਦੀ ਰਹਿੰਦੀ ਹੈ, ਉਹ ਚੀਜ਼ਾਂ ਹੈਗੀਆਂ ਨੇ ਬਿਲਕੁਲ। ਪਰ ਆਪਾਂ ਇੱਦਾਂ ਨਹੀਂ ਕਹਿ ਸਕਦੇ ਵੀ ਟੋਟਲੀ ਸਟੂਡੈਂਟ ਲਾਈਫ ਸਟਾਈਲ ਇਹ 'ਚ ਆਪਾਂ ਦਿਖਾ ਰਹੇ ਹਾਂ, ਬਟ ਜਿੰਨੀਆਂ ਕੁ ਚੀਜ਼ਾਂ ਉੱਥੇ ਹੁੰਦੀਆਂ ਨੇ ਜੋ ਆਪਾਂ ਦਿਖਾ ਸਕਦੇ ਸੀ ਕਰੈਕਟਰ ਦੇ ਥਰੂ, ਉਹ ਜ਼ਰੂਰ ਇਹਦੇ 'ਚ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ।
ਸੋ ਫਿਲਮ ਜਿਹੜੀ ਹੈ alzhaimer ਦੇ ਉੱਤੇ ਹੈ, ਜਿਹੜੇ alzhaimer ਦੇ ਪੇਸ਼ੈਂਟ ਹੁੰਦੇ ਨੇ।
ਜੀ।
ਸਾਡੇ ਪੰਜਾਬ ਦੇ ਵਿੱਚ ਨਾ ਇਹ ਚੀਜ਼ ਨੂੰ ਲੈ ਕੇ ਅਵੇਅਰਨੈਸ ਨਹੀਂ ਹੈ, ਜੇ ਅਸੀਂ ਗੱਲ ਕਰੀਏ alzhaimer ਦੀ ਜਾਂ ਡਿਪਰੈਸ਼ਨ, ਐਂਜ਼ਾਇਟੀ ਦੀ।
ਹੂੰ ਹੂੰ ਜੀ।
ਸੋ ਹੌਲੀ ਹੌਲੀ ਲੋਕ ਜਿਹੜੇ ਨੇ ਅਵੇਅਰ ਹੋਣੇ ਸ਼ੁਰੂ ਹੋਏ ਨੇ, ਹੈ ਨਾ?
ਹੂੰ ਹੂੰ
ਤਾਂ ਤੁਹਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਉੱਤੇ ਗੱਲ ਕਰਨੀ, ਖੁੱਲ੍ਹ ਕੇ ਗੱਲ ਕਰਨੀ ਬਹੁਤ ਜ਼ਰੂਰੀ ਹੈ?
ਹੂੰ ਹੂੰ ਜੀ, ਹੰਡਰਡ ਪਰਸੈਂਟ ਜੀ। ਜਿੱਦਾਂ ਜਿੰਨਿਆਂ ਨੂੰ ਮੈਂ ਦੱਸਿਆ ਜੀ ਵੀ ਮੈਂ ਹੈ ਨਾ ਇੱਕ ਮੂਵੀ ਕਰਦਾ ਪਿਆ alzhaimer, ਤਾਂ ਮੈਨੂੰ ਲੱਗਦਾ ਏਟੀ ਟੂ ਨਾਈਨਟੀ ਪਰਸੈਂਟ ਲੋਕਾਂ ਨੂੰ ਨਹੀਂ ਪਤਾ ਸੀ ਵੀ ਇਹ ਕੀ ਚੀਜ਼ ਆ, ਹੈ ਨਾ। ਸੋ ਜਿੱਦਾਂ ਤੁਸੀਂ ਕਿਹਾ ਵੀ ਗੱਲ, ਹਾਂ ਹਾਂਜੀ ਬਿਲਕੁਲ ਹੰਡਰਡ ਪਰਸੈਂਟ ਕਰਨੀ ਚਾਹੀਦੀ ਹੈ ਜੀ। ਐਂਡ ਜਿ ਆਪਾਂ ਕਿਤੇ ਵੀ ਦੇਖ ਲਈਏ ਜੀ, ਆਪਣਾ ਮੈਂਟਲ ਸਟਰੈਸ ਨੂੰ ਆਪਾਂ ਇੰਪੋਰਟੈਂਸ ਨਹੀਂ ਦਿੰਦੇ ਪੰਜਾਬ ਦੇ ਵਿੱਚ, ਹੈ ਨਾ। ਭਾਵੇਂ ਜਦ ਤੱਕ ਬੰਦੇ ਦੀ ਸੱਟ ਨਾ ਵੱਜੀ ਹੋਵੇ ਫਿਜ਼ੀਕਲ, ਉਹਨੂੰ ਆਪਾਂ ਗਿਣਦੇ ਹੀ ਨਹੀਂ ਵੀ ਇਹ ਇੰਜਰਡ ਹੈ। ਬਟ ਜਿੱਦਾਂ ਜਦੋਂ ਇਹ ਚੀਜ਼ ਬਾਰੇ ਪਤਾ ਲੱਗਦਾ ਜੀ, ਜਿੱਦਾਂ ਵੀ ਜਦੋਂ ਅਸੀਂ ਵੀ ਰਿਸਰਚ ਸਾਡੀ ਸ਼ੁਰੂ ਹੋਈ ਮੂਵੀ ਦੀ, ਉਦੋਂ ਚੀਜ਼ਾਂ ਪਤਾ ਲੱਗੀਆਂ ਵੀ ਇਹ ਬਹੁਤ ਲਾਈਕ it's ਵੀ ਰੱਬ ਕਰੇ ਕਿਸੇ ਨੂੰ ਨਾ ਹੋਵੇ, ਹੈ ਨਾ, ਇੱਦਾਂ ਦੀ ਬਿਮਾਰੀ ਹੈ। ਤਾਂ ਲੋਕ ਜਦੋਂ ਅਵੇਅਰ ਹੁੰਦੇ ਆ ਜੀ, ਉਦੋਂ ਆਪਾਂ ਚਲੋ ਜਦੋਂ ਅਵੇਅਰਨੈਸ ਆ ਗਈ, ਉਦੋਂ ਆਪਾਂ ਐਂ ਹੋ ਸਕਦਾ ਵੀ ਆਪਾਂ ਕਿਸੇ ਦੀ ਕੇਅਰ ਨਾਲ ਉਹਨੂੰ ਠੀਕ ਕਰ ਸਕਦੇ ਹਾਂ ਜਾਂ ਉਹਨੂੰ ਕੇਅਰ ਦੇ ਸਕਦੇ ਹਾਂ, ਹੈ ਨਾ, ਵੀ ਉਹਦਾ ਮਜ਼ਾਕ ਨਹੀਂ ਉੱਡੂਗਾ, ਮਤਲਬ ਕਿ ਜਿੱਥੇ ਬੰਦਾ ਬੰਦੇ ਨੂੰ ਇਕੱਲਾ ਨਾ ਮਹਿਸੂਸ ਹੋਵੇ। ਸੋ ਆਪ ਹਮੇ ਹੰਡਰਡ ਪਰਸੈਂਟ ਜੀ ਇੱਦਾਂ ਦੇ ਟੋਪਿਕਸ 'ਤੇ ਜਿਹੜੇ ਨਹੀਂ ਲੋਕਾਂ ਨੂੰ ਪਤਾ, ਹਮੇਸ਼ਾ ਗੱਲ ਹੋਣੀ ਚਾਹੀਦੀ ਹੈ ਜੀ।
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 ਅੱਛਾ, ਜੇ ਅਸੀਂ ਗੱਲ ਕਰੀਏ ਅਸੀਂ ਆਪਣੀ ਪੰਜਾਬੀਆਂ ਦੀ, ਤਾਂ ਅਸੀਂ ਨਾ ਹਮੇਸ਼ਾ ਇਹ ਕਹਿ ਦਿੰਦੇ ਹੁੰਦੇ ਹਾਂ ਤੇ ਕੋਈ ਗੱਲ ਨਹੀਂ। ਜੇ ਕੋਈ ਸਾਨੂੰ ਆ ਕੇ ਕਵੇ ਵੀ ਨਾ ਕਿ ਅਸੀਂ ਸੈਡ ਹਾਂ ਜਾਂ ਮੇਰਾ ਮੂਡ ਬਹੁਤ ਖਰਾਬ ਆ, ਹੈ ਨਾ, ਅਤੇ ਅਸੀਂ ਕਹਿੰਦੇ ਉਹ ਲੈ ਕੁਛ ਨਹੀਂ ਹੋ ਗਿਆ।
ਹੂੰ। ਜੀ। ਹੂੰ।
ਤਾਂ ਰੀਸੈਂਟਲੀ ਨਾ ਮੈਂ ਇੱਕ ਖਬਰ ਪੜ੍ਹੀ ਸੀਗੀ ਕਿ ਚਾਈਨਾ ਦੇ ਵਿੱਚ ਕੀ ਉਹਨਾਂ ਨੇ ਨਾ ਇੱਕ ਇਹ ਕੀਤਾ ਕਿ ਇੱਕ ਤੁਸੀਂ ਸੈਡ ਲੀਵ ਲੈ ਸਕਦੇ ਹੋ, ਕਿ ਅਗਰ ਤੁਸੀਂ ਤੁਹਾਡਾ ਮੂਡ ਖਰਾਬ ਹੈ, ਤੁਸੀਂ ਅੱਛਾ ਫੀਲ ਨਹੀਂ ਕਰ ਰਹੇ ਹੋ ਮੈਂਟਲੀ, ਤਾਂ ਤੁਸੀਂ ਇੱਕ ਸੈਡ ਲੀਵ ਵੀ ਲੈ ਸਕਦੇ ਹੋ।
ਜੀ। ਓਕੇ, ਨਾਈਸ। ਜੀ। ਐਗਜ਼ੈਕਟਲੀ ਜੀ।
ਤਾਂ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਐਕਸਪੈਰੀਮੈਂਟਸ ਨੇ ਆਪਣੇ ਇੱਥੇ ਵੀ ਹੋਣੇ ਚਾਹੀਦੇ ਆ?
ਹੂੰ
ਕਿਉਂਕਿ ਅਸੀਂ ਹਮੇਸ਼ਾ ਇਹ ਚੀਜ਼ ਕਹਿੰਦੇ ਛੱਡ ਕੋਈ ਗੱਲ ਨਹੀਂ, ਤੂੰ ਕੰਮ ਕਰ, ਭਾਵੇਂ ਬਾਹਰ ਹੋ ਗਿਆ, ਜਿਹੜੇ ਪੰਜਾਬੀ ਬਾਹਰ ਵੀ ਰਹਿੰਦੇ ਨੇ, ਭਾਵੇਂ ਇੱਥੇ ਕੰਮ ਕਰ, ਕੁਛ ਨਹੀਂ, ਇਹ ਸਭ ਤਾਂ ਚੱਲਦਾ ਰਹਿੰਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਜੀ, ਹੰਡਰਡ ਪਰਸੈਂਟ ਜੀ। ਬਸ ਇਹਦਾ ਗਲਤ ਯੂਜ਼ ਨਾ ਹੋਵੇ, ਹੈ ਨਾ।
ਹਾਂ।
ਬਟ ਉੱਦਾਂ ਇਹ ਤਾਂ ਬਹੁਤ ਅੱਛੀ ਗੱਲ ਹੈ ਜੀ। ਮੈਨੂੰ ਲੱਗਦਾ ਵੀ ਜੇ ਤੁਸੀਂ ਸੈਡ ਲੀਵ ਲਓ, ਤਾਂ ਜਿਹੜਾ EMPLOYE ਅਗਲੇ ਦਿਨ ਉਹ ਮੈਨੂੰ ਲੱਗਦਾ ਹੋਰ ਵਧੀਆ ਤਰੀਕੇ ਕੰਮ ਕਰੂਗਾ ਵੀ ਯਾਰ ਮੈਂ ਜਦੋਂ ਮੇਰਾ ਮੂਡ ਖਰਾਬ ਸੀਗਾ ਉਦੋਂ ਮੈਨਾਂ ਮੈਨੂੰ ਇਹਨਾਂ ਨੇ ਬਿਨਾਂ ਕੁਛ ਕਹੇ ਮੈਨੂੰ ਆਫ ਦੇ ਤਾ, ਤਾਂ ਮੈਨੂੰ ਲੱਗਦਾ ਉਹ ਹੈਲਪ ਹੀ ਹੋਊਗੀ, ਉਹਦਾ ਪੋਜ਼ੀਟਿਵ ਹੋਊਗੀ ਚੀਜ਼। ਪਰ ਜੇ ਇੱਥੇ ਨਾ ਹੀ ਬੈਡ, ਇਹਦਾ ਗਲਤ ਯੂਜ਼ ਨਾ ਹੋਵੇ ਜਦ ਤੱਕ।
ਹਾਂ।
It's a really nice thing ਕਿ ਹੈ ਨਾ ਵੀ ਇੱਦਾਂ ਜੋ ਬੰਦੇ ਦਾ ਜਦੋਂ ਬੰਦੇ ਦਾ ਮਨ ਹੀ ਨਹੀਂ ਜੀ ਕੰਮ ਕਰਨ ਦਾ, ਉਹ ਫਿਰ ਕਿੰਨਾ ਵਧੀਆ ਕਿੱਦਾਂ ਕਰ ਸਕਦਾ ਹੈ ਨਾ। ਸੋ ਮੈਨੂੰ ਲੱਗਦਾ ਵੀ ਇਹ ਚੀਜ਼ ਹੋਣੀ ਚਾਹੀਦੀ ਹੈ ਜੀ।
ਸੋ ਅਗਰ ਅਸੀਂ ਗੱਲ ਕਰੀਏ ਆਪਣੇ ਪੰਜਾਬ ਦੇ ਵਿੱਚ ਜਿਹੜੀਆਂ ਮਾਵਾਂ ਹੋ ਗਈਆਂ, ਸਾਡੀਆਂ ਦਾਦੀਆਂ ਹੋ ਗਈਆਂ, ਉਹ ਕਦੇ ਬ੍ਰੇਕ ਨਹੀਂ ਲੈਂਦੀਆਂ, ਰਾਈਟ?
ਹਾਂਜੀ ਜੀ।
ਤਾਂ ਅਸੀਂ ਨਾ ਹੀ ਉਹਨਾਂ ਨੂੰ ਬਹਿ ਕੇ ਅਸੀਂ ਕਦੇ ਪੁੱਛਦੇ ਹਾਂ ਕਿ ਮਾਤਾ ਤੈਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਹੈ ਨਾ, ਬੇਬੇ ਤੂੰ ਠੀਕ ਆ?
ਹੂੰ। ਜੀ ਜੀ ਜੀ।
ਅਸੀਂ ਉਹਨਾਂ ਵੱਲ ਕਦੇ ਧਿਆਨ ਨਹੀਂ ਦਿੰਦੇ।
ਬਿਲਕੁਲ ਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਕੋਈ ਸੈਮੀਨਾਰ ਵੀ ਹੋਣੇ ਚਾਹੀਦੇ ਨੇ ਜਿਹਦੇ ਵਿੱਚ ਇਹ ਚੀਜ਼ਾਂ ਦੀ ਅਵੇਅਰਨੈਸ ਫੈਲਾਈ ਜਾਵੇ, ਜਾਂ ਹੋਰ ਕੋਈ ਇਸ ਤਰ੍ਹਾਂ ਦੇ, ਜਿੱਦਾਂ ਹੁਣ ਤੁਸੀਂ ਫਿਲਮਾਂ ਲੈ ਕੇ ਆ ਰਹੇ ਹੋ, ਹੈ ਨਾ, ਤਾਂ ਇੱਦਾਂ ਦੀਆਂ ਫਿਲਮਾਂ 'ਤੇ ਵੀ ਕੰਮ ਹੋਣਾ ਚਾਹੀਦਾ ਜਿਹਦੇ ਵਿੱਚ ਇਹ ਚੀਜ਼ਾਂ ਦਿਖਾਈਆਂ ਜਾਣ।
ਜੀ। ਹੂੰ। ਜੀ, ਹੰਡਰਡ ਪਰਸੈਂਟ ਜੀ। ਘਰਦਿਆਂ ਦੀ ਤਾਂ ਮੈਂ ਤਾਂ ਜਦੋਂ ਇੱਕ ਵੀਡੀਓ ਦੇਖੀ ਸੀ ਜੀ ਬਹੁਤ ਪਹਿਲਾਂ ਕਿ ਇੱਦਾਂ ਦੀ ਕਿਹੜੀ ਜੋਬ ਹੈ ਕਿ ਤੁਸੀਂ ਟਵੰਟੀ ਫੋਰ ਆਰ ਕਰਨੀ ਹੈ, ਹੈ ਨਾ, ਅਤੇ ਤੁਹਾਨੂੰ ਕੋਈ ਪੇ ਨਹੀਂ, ਕੋਈ ਲੀਵ ਨਹੀਂ, ਜਾਂ ਤੁ ਤੁਸੀਂ ਕਦੇ ਛੁੱਟੀ ਨਹੀਂ ਲੈ ਸਕਦੇ।
ਹੂੰ
ਉਹ ਕਹਿੰਦੇ ਇੱਦਾਂ ਇੱਦਾਂ ਜੋਬ ਹੋ ਨਹੀਂ ਸਕਦੀ ਕੋਈ।
ਹੂੰ
ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਤੁਹਾਡੀ ਜਿਹੜੀ ਮਦਰ ਹੈ, ਤੁਹਾਡੀ ਦਾਦੀ ਨੇ, ਉਹ ਇਹੀ ਜੋਬਸ ਕਰਦੀਆਂ ਨੇ, ਹੈ ਨਾ, ਵੀ ਉਹ ਚੌਵੀ ਘੰਟੇ ਘਰੇ ਰਹਿੰਦੀਆਂ ਅਤੇ ਚੌਵੀ ਘੰਟੇ ਤੁਹਾਡੀ।
ਹੂੰ
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ, ਉਹਨਾਂ ਲਈ ਬਣਨੀ ਚਾਹੀਦੀ ਹੈ ਚੀਜ਼। ਮੈਂ ਤਾਂ ਕਹਿੰਦਾ ਉਹਨਾਂ ਲਈ ਆਫ ਵੀ ਬਣਨਾ ਚਾਹੀਦਾ ਜੀ, ਹੈ ਨਾ, ਵੀ ਹਫ਼ਤੇ ਬਾਅਦ ਉਹਨਾਂ ਲਈ ਇੱਕ ਛੁੱਟੀ ਬਣਾਈ ਜਾਵੇ, ਬਟ ਉਹਨਾਂ ਨੇ ਤਾਂ ਵੀ ਨਹੀਂ ਲੈਣੀ ਮੈਨੂੰ ਲੱਗਦਾ।
ਹੂੰ
ਸੋ ਬਟ ਹਾਂ, ਸੈਮੀਨਾਰ ਵਗੈਰਾ ਕਿਸੇ ਵੀ ਤਰੀਕੇ ਨਾਲ ਉਹਨਾਂ ਦਾ, ਮਤਲਬ ਮੈਂ ਕਹਿੰਦਾ ਥੈਂਕਫੁਲ ਹੋਵੋ ਜੀ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆਪਣੇ ਮਦਰਸ ਲਈ ਜਾਂ ਫਾਦਰਸ ਲਈ ਵੀ ਜਿਹੜੇ ਤੁਹਾਡੇ ਲਈ ਹਮੇਸ਼ਾ ਖੜ੍ਹੇ ਰਹਿੰਦੇ ਆ। ਅੱਜ ਵੀ ਚਲੋ ਮੈਂ ਜਦੋਂ ਮੈਂ ਵਾਪਸ ਆਇਆ ਜੀ, ਮੇਰੀ ਦਾਦੀ ਵੀ ਮੈਂ ਦੱਸ ਕੀ ਖਾਏਗਾ, ਮੈਂ ਬਣਾਉਂਦੀ ਹਾਂ, so they are always ready.
ਹੂੰ
So ਹਾਂ, ਬਿਲਕੁਲ ਉਹਨਾਂ ਦਾ ਬਹੁਤ ਬਹੁਤ thank you ਜੀ, ਜਿੰਨੀਆਂ ਮਾਵਾਂ ਸਾਡੀਆਂ ਦਾਦੀਆਂ ਦਾ। ਅਤੇ ਸੈਮੀਨਾਰ ਵਾਲੀ ਗੱਲ ਆ, ਉਹ ਚੀਜ਼ ਹੋਣੀ ਚਾਹੀਦੀ ਹੈ ਜੀ, ਲੋਕਾਂ ਨੂੰ ਅਵੇਅਰ। ਹੁਣ ਜਿਵੇਂ ਤੁਸੀਂ ਦੱਸੀ ਚੀਜ਼, ਉਦੋਂ ਉਦੋਂ ਬੰਦਾ ਧਿਆਨ ਦਿੰਦਾ, ਅਦਰਵਾਈਜ਼ ਤਾਂ ਇੱਧਰ ਤਾਂ ਚੀਜ਼ ਬੰਦਾ ਦੇਖਦਾ ਹੀ ਨਹੀਂ ਵੀ ਆਪਣੇ ਘਰ ਦੇ ਤਾਂ ਚੌਵੀ ਘੰਟੇ ਕੰਮ ਕਰਦੇ ਆ, ਹਮੇਸ਼ਾ ਆਪਣੇ ਨਾਲ ਨੇ।
ਹਾਂਜੀ।
That's it, ਯਾ ਹਮੇਸ਼ਾ ਹੋਣੀ ਚਾਹੀਦੀ ਹੈ ਇਹ ਚੀਜ਼ ਤਾਂ ਜੀ।
ਜੇ ਅਸੀਂ ਬਾਹਰਲੇ ਮੁਲਕਾਂ ਦੀ ਜੇ ਮੈਂ ਗੱਲ ਕਰਾਂ, ਹੈ ਨਾ, ਤਾਂ ਇਹਨਾਂ ਨੂੰ ਨਾ ਕਈ ਵਾਰੀ ਕੁਝ ਲੋਕ ਉਦਾਸ ਸ਼ਹਿਰ ਕਹਿ ਕੇ ਵੀ, ਹੈ ਨਾ, ਕਿ ਉਦਾਸ ਕੰਟਰੀਆਂ ਨੇ ਇਹ ਵੀ ਕਹਿੰਦੇ ਨੇ।
ਹਾਂਜੀ ਜੀ। ਹਾਂਜੀ, ਬਿਲਕੁਲ ਜੀ।
ਤੁਸੀਂ ਉੱਥੇ ਵਿਚਰਦੇ ਹੋ, ਤੁਸੀਂ ਉੱਥੇ ਰਹਿ ਰਹੇ ਹੋ, ਤੁਹਾਨੂੰ ਉਹ ਕਿੰਨਾ ਕੁ ਜਿਹੜਾ ਇਨਵਾਇਰਮੈਂਟ ਆ ਕਦੇ ਕਦੇ ਦੁਖੀ ਕਰ ਦਿੰਦਾ?
ਜੀ। ਹੂੰ। ਦੁਖੀ ਤਾਂ ਜੀ ਇੱਦਾਂ ਕਹਿ ਸਕਦੇ ਹਾਂ, ਜਦੋਂ ਨਵੀਂ ਥਾਂ ਜਾਂਦਾ ਬੰਦੇ ਨੂੰ ਓਪਰਾ ਜਾਂ ਪਰਾਇਆ ਤਾਂ ਹੰਡਰਡ ਪਰਸੈਂਟ ਲੱਗਦਾ, ਪਰ ਉਦਾਸ ਨਹੀਂ, ਮੈਂ ਨਹੀਂ ਕਹਿੰਦਾ ਜੀ। ਉੱਥੇ ਓਪਰਚੁਨਿਟੀਜ਼ ਬਹੁਤ ਨੇ ਜੀ, ਹੈ ਨਾ। ਬੰਦਾ ਜਾਂਦੀ ਉੱਥੇ ਵੱਡਾ ਫੋਨ, ਵੱਡੀਆਂ ਗੱਡੀਆਂ ਅਫੋਰਡ ਕਰ ਲੈਂਦਾ ਜੀ, ਹੈ ਨਾ। ਸੋ ਹਾਂ, ਇਕੱਲਾ ਹੋ ਜਾਂਦਾ ਜੀ, ਮੰਮੀ ਪਾਪਾ ਨਹੀਂ ਹੁੰਦੇ, ਆਪਣੇ ਯਾਰ ਦੋਸਤ ਨਹੀਂ ਹੁੰਦੇ, ਪਰ ਜਦੋਂ ਤੁਸੀਂ ਕਿਤੇ ਜਾਂਦੇ ਹੋ ਤਾਂ ਫਿਰ ਕੋਈ ਛੱਡ ਕੇ ਤਾਂ ਜਾਣਾ ਹੀ ਪੈਂਦਾ। ਸੋ ਉਦਾਸ ਨਹੀਂ, ਮੈਂ ਨਹੀਂ ਕਹਿੰਦਾ ਜੀ ਉਦਾਸ। ਤੁਹਾਡੇ ਕੋਲ ਓਪਰਚੁਨਿਟੀਜ਼ ਹੈ ਜਿੱਥੇ ਜੀ ਤੁਸੀਂ ਅਰਨ ਕਰਦੇ ਪਏ ਹੋ, ਵਧੀਆ ਰੋਟੀ ਖਾਂਦੇ ਪਏ ਹੋ, ਹੈ ਨਾ, ਆਪਣੇ ਤੁਸੀਂ ਡਿਸੀਜਨ ਲੈ ਸਕਦੇ ਹੋ, ਤੁਸੀਂ ਇੰਡੀਪੈਂਡੈਂਟ ਹੋ ਗਏ, ਫਿਰ ਉਹ ਤਾਂ ਉਦਾਸ ਤਾਂ ਫਿਰ ਉਹੀ ਹੋ ਗਿਆ, ਜਾਂ ਫਿਰ ਮੰਮੀ ਪਾਪਾ ਨੂੰ ਉੱਥੇ ਬੁਲਾ ਲਓ। <laughs> ਮੈਂ ਇਹੀ ਇਹੀ ਕਹਿ ਸਕਦਾ। ਪਰ ਉਦਾਸ ਚਲਾ ਜਾਂਦਾ ਬੰਦਾ ਜੀ ਤਾਂ ਕਹਿੰਦੇ ਆ, ਉੱਦਾਂ ਉਦਾਸੀ ਵਾਲੀ ਉੱਥੇ ਕੋਈ ਗੱਲ ਨਹੀਂ ਜੀ। ਉੱਥੇ ਠੰਡ ਜ਼ਰੂਰ ਜ਼ਿਆਦਾ, ਉੱਦਾਂ ਉਦਾਸੀ ਕਹਿੰਦੇ ਨੇ ਕਈ ਲੋਕ, ਪਰ ਮੈਂ ਇੱਦਾਂ ਦਾ ਮੇਰਾ ਇੱਦਾਂ ਦਾ ਪਰਸਪੈਕਟਿਵ ਨਹੀਂ ਹੈਗਾ ਜੀ।
ਸੋ ਇਹ ਇਹ ਵੀ ਚੀਜ਼ਾਂ ਬਹੁਤ ਸੁਣਨ ਨੂੰ ਮਿਲਦੀਆਂ ਕਿ ਹੁਣ ਕੈਨੇਡਾ ਦੇ ਵਿੱਚ ਕੰਮ ਨਹੀਂ ਹੈ ਜਾਂ ਫਿਰ ਤੁਸੀਂ ਇੱਥੇ ਨਾ ਆਓ, ਹੈ ਨਾ?
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਕਿ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਜਿਹੜੇ ਬੱਚੇ ਆਲਰੇਡੀ ਉੱਥੇ ਰਹਿ ਰਹੇ ਨੇ, ਫੇਸ ਕਰ ਰਹੇ ਨੇ, ਉਹ ਉਹਨਾਂ ਲਈ ਹੋਰ ਵੀ ਜ਼ਿਆਦਾ ਮਤਲਬ ਔਖਾ ਹੋ ਜਾਂਦਾ?
ਹੂੰ ਜੀ, ਕੰਮ ਤਾਂ ਜੀ ਥੋੜ੍ਹਾ ਜਿਹਾ like because because of rush ਬਹੁਤ ਹੋ ਗਿਆ ਜੀ ਉੱਥੇ, ਹੈ ਨਾ, ਵੀ ਪਹਿਲਾਂ ਬਹੁਤ ਘੱਟ ਲੋਕ ਜਾਂਦੇ ਸੀ ਜੀ, ਹੁਣ ਤੁਸੀਂ ਮੈਂ ਕਹਿੰਦਾ ਹਰ ਕੋਈ ਹਰ ਹਰ ਘਰ 'ਚੋਂ ਬੱਚਾ ਬਾਹਰ ਹੈ ਜੀ।
ਹਾਂਜੀ।
ਸੋ ਕੰਮ ਤਾਂ ਘੱਟ ਗਿਆ, ਉਹ ਤਾਂ ਹੰਡਰਡ ਪਰਸੈਂਟ ਚੀਜ਼ ਹੈਗੀ ਹੈ ਜੀ। ਜਦੋਂ ਅਸੀਂ ਵੀ ਲੋਕਾਂ ਨੂੰ ਦੱਸਦੇ, ਉਹ ਮੰਨਦੇ ਨਹੀਂ ਇਹ ਗੱਲ, ਐਕਸਕਿਊਜ਼ ਮੀ, ਉਹ ਕਹਿੰਦੇ ਆ ਕਿ ਸਾਨੂੰ ਕਿਤੇ ਝੂਠ ਬੋਲਦੇ ਨੇ, ਸਾਨੂੰ ਆਉਣ ਨਹੀਂ ਦਿੰਦੇ ਇਹ, ਹੈ ਨਾ, ਇੱਦਾਂ ਦੀ ਗੱਲ ਹੁੰਦੀ ਹੈ। ਔਖਾ ਹਾਂਜੀ, ਪ੍ਰੈਸ਼ਰ ਥੋੜ੍ਹਾ ਜਿਹਾ ਵੱਧ ਗਿਆ ਜੀ। ਬਾਕੀ ਕਈ ਵਾਰੀ ਕੀ ਹੁੰਦਾ ਜੀ, ਸਾਲ ਤਾਂ ਕੈਨੇਡੀਅਨ ਗਵਰਨਮੈਂਟ ਕਹਿੰਦੀ ਹੈ ਤੁਸੀਂ ਕੰਮ ਨਾ ਕਰੋ, ਜੀ ਆਈ ਸੀ ਜਿਹੜੀ ਉਹ ਨਾਲ ਮੰਗਵਾਉਂਦੇ ਨੇ ਬੱਚੇ ਤੋਂ, ਉਹਦਾ ਇਹੀ ਮਤਲਬ ਹੈ ਵੀ ਤੁਸੀਂ ਆਉਂਦੇ ਸਾਰ ਕੰਮ ਨੂੰ ਹੱਥ ਨਾ ਪਾਓ, ਤੁਸੀਂ ਆਪਣੀ ਸਟੱਡੀ ਕਰੋ। ਬਟ ਕੀ ਹੈ ਜੀ, ਪਿੱਛੋਂ ਘਰਦਿਆਂ ਦਾ ਪ੍ਰੈਸ਼ਰ ਆ ਜਾਂਦਾ ਜੀ, ਬੱਚੇ ਦਾ ਆਪਦਾ ਮਨ ਵੀ ਹੁੰਦਾ ਵੀ ਮੈਂ ਇੱਕ ਨਹੀਂ ਦੋ ਦੋ ਸ਼ਿਫਟਾਂ ਕਰਾਂ, because ਉਹਨਾਂ ਦੇ ਖਰਚੇ ਉਨੇ ਹੋ ਜਾਂਦੇ ਆ।
ਹਾਂਜੀ।
ਸੋ ਕਈ ਵਾਰੀ ਔਰ ਦੇਖ ਕੇ ਨਹੀਂ ਖਰਚਾ ਕਰਦੇ, ਉਹ ਆਪਣੇ ਲਾਇਬਿਲਟੀ ਜ਼ਿਆਦਾ ਵੱਡੀ ਕਰ ਲੈਂਦੇ ਆ, ਗੱਡੀਆਂ ਲੈ ਲੈਂਦੇ ਆ, ਰੈਂਟ ਇੱਦਾਂ ਦੇ ਬਣਾ ਲੈਂਦੇ ਆ ਨਾ, ਤਾਂ ਉਹਨਾਂ ਨੂੰ ਪੇ ਆਫ ਕਰਨ ਲਈ ਫਿਰ ਦੋ ਦੋ ਜੋਬਸ ਕਰਨੀਆਂ ਪੈਂਦੀਆਂ ਨੇ। ਬਟ ਇੱਕ ਜੋਬ ਉੱਥੇ ਮਤਲਬ ਮਿਲ ਜਾਂਦੀ ਹੈ ਜੀ। ਹਾਂ, ਥੋੜ੍ਹਾ ਜਿਹਾ ਕੰਮ because of competition ਉੱਥੇ ਥੋੜ੍ਹਾ ਜਿਹਾ ਵੱਧ ਗਿਆ ਜੀ।
ਅੱਛਾ, ਜੇ ਤੁਹਾਡੀ ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣੇ ਕਰੀਅਰ ਦੀ ਸ਼ੁਰੂਆਤ ਜਦੋਂ ਕੀਤੀ, ਯਾਰ ਜਿਗਰੀ ਕਸੂਤੀ ਡਿਗਰੀ, ਬਹੁਤ ਜ਼ਿਆਦਾ ਪਿਆਰ ਮਿਲਿਆ ਉਸ ਸੀਰੀਜ਼ ਨੂੰ, ਤੁਹਾਨੂੰ ਸਭ ਨੂੰ, ਹੈ ਨਾ?
ਜੀ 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 ਜੀ।
ਤਾਂ ਲੱਗਾ ਕਿ ਇਸ ਤੋਂ ਬਾਅਦ ਜਿਹੜਾ ਸਫ਼ਰ ਹੈ ਉਹ ਸੌਖਾ ਹੋਏਗਾ ਜਾਂ ਫਿਰ ਹੋਰ ਵੀ ਜ਼ਿਆਦਾ ਔਖਾ ਹੋ ਗਿਆ?
ਨਹੀਂ, ਸਫ਼ਰ ਤਾਂ ਚਲੋ ਹਾਂਜੀ, ਮਤਲਬ ਆਪਸ਼ਨਸ ਵੱਧ ਜਾਂਦੀਆਂ ਜੀ, ਓਪਰਚੁਨਿਟੀਜ਼ ਵੱਧ ਜਾਂਦੀਆਂ ਨੇ, ਲੋਕ ਤੁਹਾਨੂੰ ਫਿਰ ਜਾਣਨ ਲੱਗ ਜਾਂਦੇ ਆ।
ਹੂੰ।
ਕਿਤੇ ਤੁਸੀਂ ਜਾ ਕੇ ਕਹਿਣਾ ਵੀ ਮੈਂ ਐਕਟਰ ਹਾਂ, ਕਿਤੇ ਪਹਿਲਾਂ ਹੀ ਪਤਾ ਹੁੰਦਾ ਵੀ ਹਾਂ ਇਹ ਐਕਟਰ ਹੈ, ਹੈ ਨਾ, ਉਹ ਚੀਜ਼ਾਂ ਸੌਖੀਆਂ ਹੋ ਜਾਂਦੀਆਂ। ਹਾਂ, ਰਿਸਪੋਂਸੀਬਿਲਿਟੀ ਵੱਧ ਜਾਂਦੀ ਹੈ ਜੀ, ਵੀ ਤੁਸੀਂ ਜਿੱਦਾਂ ਪਹਿਲਾਂ ਕੰਟੈਂਟ ਦਿੱਤਾ, ਜਦੋਂ Yaar Jigree was a massive hit, ਹੈ ਨਾ, ਵੀ ਉੱਦਾਂ ਦਾ ਹੀ ਕੰਟੈਂਟ ਬਾਰ-ਬਾਰ ਲੈ ਕੇ ਆਉਣਾ, ਸੋ ਉਹ ਚੀਜ਼ ਵੱਧ ਜਾਂਦੀ ਹੈ।
ਹਾਂਜੀ।
ਬਟ ਜਦੋਂ ਤੁਹਾਨੂੰ ਪਹਿਚਾਣ ਮਿਲਦੀ ਹੈ ਜੀ, ਰਸਤੇ ਖੁੱਲ੍ਹ ਜਾਂਦੇ ਨੇ ਹੋਰ।
ਹੂੰ।
ਬਾਕੀ ਹੋਰ ਟਰਾਈ ਹੈ ਜੀ ਵੀ ਹੋਰ ਆਪਾਂ ਵਧੀਆ ਵਧੀਆ ਕੰਟੈਂਟ ਲੈ ਕੇ ਆਈਏ ਜੀ।
ਹੂੰ। ਤੁਸੀਂ ਦਲਜੀਤ ਦੋਸਾਂਝ ਜੀ ਨਾਲ ਇੱਕ ਐਡ ਸ਼ੂਟ ਕੀਤੀ ਸੀ, ਤਾਂ ਉਹਨਾਂ ਬਾਰੇ ਜਾਣਨਾ ਚਾਹਾਂਗੀ ਕਿ ਜਦੋਂ ਅੱਜ ਵਰਲਡ ਵਾਈਡ ਉਹਨਾਂ ਨੂੰ ਜਾਣਨ ਲੱਗ ਗਿਆ ਲੋਕ, ਤਾਂ ਤੁਹਾਨੂੰ ਮਾਣ ਮਹਿਸੂਸ ਹੁੰਦਾ ਕਿ ਮੈਂ ਇਹਨਾਂ ਨਾਲ ਕੰਮ ਕੀਤਾ?
ਜੀ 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 ਜੀ।
ਤੁਸੀਂ ਦੱਸਦੇ ਹੁੰਦੇ ਹੋ?
ਹੰਡਰਡ ਪਰਸੈਂਟ ਜੀ, ਹੰਡਰਡ ਪਰਸੈਂਟ। ਉਹ ਤਾਂ ਚਲੋ ਉਹਦਾ ਮਤਲਬ ਸੁਪਰਸਟਾਰ ਨਾਲ ਕੰਮ ਕਰਨਾ, ਹੈ ਨਾ, ਉਹਦਾ ਵਾਸ ਵੈਰੀ ਗ੍ਰੇਟ ਐਕਸਪੀਰੀਅੰਸ।
ਹੂੰ।
ਹਾਲਾਂਕਿ ਮੈਨੂੰ ਉਹਨਾਂ ਨੇ ਦੱਸਿਆ ਨਹੀਂ ਸੀਗਾ ਵੀ ਤੁਹਾਡੀ ਐਡ ਕਿੰਨਾ ਨਾਲ ਹੈ।
ਅੱਛਾ।
ਦੇ ਸੈਡ ਕਿ ਤੁਸੀਂ ਹੋ ਅਤੇ ਇੱਕ ਆਰਟਿਸਟ ਹੋਰ ਨੇ, ਅਤੇ ਮੈਨੂੰ ਉੱਥੇ ਸੈੱਟ 'ਤੇ ਜਾ ਕੇ ਪਤਾ ਲੱਗਿਆ ਵੀ that I'm working with Diljit Dosanjh.
ਹੂੰ।
So yeah, ਸੋ ਯਾ ਇੱਕ ਤਾਂ ਮੈਨੂੰ ਇੱਦਾਂ ਸੀਗਾ ਵੀ ਮੈਨੂੰ ਪ੍ਰੋਫੈਸ਼ਨਲ ਰਹਿਣਾ ਬਹੁਤ ਜ਼ਿਆਦਾ, ਵੀ ਮੈਂ ਐਕਸਾਈਟਿਡ ਨਹੀਂ ਸ਼ੋਅ ਕਰਨਾ ਆਪਣੇ ਆਪ ਨੂੰ ਬਾਈ ਹੋਣਾ ਅੱਗੇ।
so Ki ਕੀ ਸੋ ਮਾਈਂਡ ਦੇ ਵਿੱਚ ਇੱਕ ਜਦੋਂ ਪਤਾ ਲੱਗਾ ਕਿ
ਬਟ ਭਾਜੀ ਉਹਨਾਂ ਦਾ ਜੋ ਨੇਚਰ ਸੀ, ਜਿੰਨੇ ਉਹ ਮਤਲਬ ਜਿੰਨੇ ਵੱਡੇ ਸੁਪਰਸਟਾਰ ਨੇ ਉਹ, ਉਨਾ ਹੀ ਉਹਨਾਂ ਦਾ ਬਹੁਤ ਹੀ ਖੂਬਸੂਰਤ ਨੇਚਰ ਹੈ। ਉਹ ਮੈਨੂੰ ਵੀ ਭਾਜੀ ਕਰਕੇ ਬੋਲ ਰਹੇ ਸੀਗੇ ਅਤੇ it was very very nice, ਬਹੁਤ ਮਜ਼ਾ ਆਇਆ ਉਹਨਾਂ ਨਾਲ ਕੰਮ ਕਰਕੇ। ਐਂਡ ਮੈਂ ਡਿਸਕਸ ਵੀ ਕਰ ਰਿਹਾ ਸੀ, ਭਾਜੀ ਆਪਾਂ ਇੱਦਾਂ ਕਰੀਏ, ਹੀ ਵਾਸ ਵੈਰੀ ਓਪਨ। ਔਰ ਥੱਕੇ ਬਹੁਤ ਹੋਏ ਸੀਗੇ ਕਿਉਂਕਿ ਸਵੇਰ ਦੇ ਸ਼ੂਟ ਕਰ ਰਹੇ ਸੀ, ਸਾਡਾ ਲਾਸਟ ਵਾਲਾ ਪਾਰਟ ਸੀਗਾ। So it was great experience. ਤੁਸੀਂ ਮੈਂ ਬਸ ਸਪੀਚਲੈਸ ਹੀ ਸੀਗਾ ਜੀ ਉਸ ਟਾਈਮ, ਤਾਂ ਮਜ਼ਾ ਆਇਆ ਬਹੁਤ ਜ਼ਿਆਦਾ ਉਹਨਾਂ ਨਾਲ ਕੰਮ ਕਰਕੇ।
ਅੱਛਾ, ਇਨ ਫਿਊਚਰ ਜਦੋਂ ਕੋਈ ਫਿਲਮ ਤੁਹਾਨੂੰ ਆਫਰ ਹੋਵੇ ਤੇ ਦਿਲਜੀਤ ਦੋਸਾਂਝ ਜੀ ਉਹਦੇ ਵਿੱਚ ਲੀਡ ਐਕਟਰ, ਤਾਂ ਤੁਸੀਂ ਸਕ੍ਰਿਪਟ ਪੜ੍ਹਨੀ ਚਾਹੋਗੇ ਜਾਂ ਫਿਰ ਹਾਂ ਕਰ ਦੋਗੇ?
ਜੀ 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 ਜੀ। ਹਾਂ, ਮੈਂ ਮੈਂ ਇਹ ਨਹੀਂ ਕਹਿ ਸਕਦਾ ਵੀ ਕਿਤੇ ਉਹ ਇੱਦਾਂ ਕਹਿ ਦੇਣ ਵੀ ਦਿਲਜੀਤ ਭਾਜੀ ਅੱਗੇ ਖੜ੍ਹੇ ਆ ਤਾਂ ਤੂੰ ਪਿੱਛੇ ਖੜ੍ਹਾ ਰਹੇਗਾ, ਉਹ ਨਹੀਂ ਮੈਂ ਕਰਨਾ ਚਾਹੁੰਦਾ। ਜਾਂ ਆਏ ਹਾਂ, ਮੈਨੂੰ ਆਪਣਾ ਕਰੈਕਟਰ ਜ਼ਰੂਰ ਸੁਣਨਾ ਪਸੰਦ ਹੋਊਗਾ ਜੀ, ਪਰ ਜੇ ਆਪਾਂ ਗੱਲ ਕਰੀਏ ਵੀ ਜਦੋਂ ਤੁਹਾਡੇ ਨਾਲ ਵੱਡਾ ਆਰਟਿਸਟ ਹੈ, ਫਿਰ ਓਬਵੀਅਸਲੀ ਉਹਦਾ ਕੰਮ ਕਰਨ ਦਾ ਮਜ਼ਾ ਹੀ ਆਉਂਦਾ। ਸਟਾਰ ਦੇਖਣਾ ਕਿਹਨੂੰ ਨਹੀਂ ਵਧੀਆ ਲੱਗਦਾ ਜੀ, ਹੈ ਨਾ? ਸੋ ਕਰੈਕਟਰ ਦਾ ਮੈਨੂੰ ਹੁੰਦਾ ਜੀ, ਬਾਕੀ ਕਰੈਕਟਰ ਜਿੱਦਾਂ ਦਾ ਹੋਵੇ ਆਪਾਂ ਵਧੀਆ ਬਣਾ ਲਈਦਾ।
ਕਿਆ ਬਾਤ ਹੈ।
ਜੀ
ਸੋ ਇੱਕ ਛੋਟੀ ਜੀ ਜਿਹੜੀ ਹੈ ਰਿਕੁਐਸਟ ਤੁਹਾਡੇ Yaar Jigree Kasooti Degree ਫੈਨਸ ਵੱਲੋਂ ਕਿ ਇਹਦਾ ਹੁਣ ਨੈਕਸਟ ਪਾਰਟ ਕਦੋਂ ਆਏਗਾ?
ਜੀ। ਸੀ ਕਦੋਂ ਆਊਗਾ ਜੀ? ਮੈਨੂੰ ਕੋਈ ਹੈਲੋ ਜਾਂ ਸਤਿ ਸ਼੍ਰੀ ਅਕਾਲ ਨਹੀਂ ਮਿਲ ਕਰਦਾ ਜੀ ਬਾਹਰ ਜਦੋਂ ਮੈਂ ਜਾਂਦਾ, ਮੈਨੂੰ ਇਹ ਕਹਿੰਦੇ ਆ ਸੀਜ਼ਨ ਥ੍ਰੀ ਜਲਦੀ ਆਊਗਾ ਜੀ, ਵੈਰੀ ਸੂਨ। ਮੈਂ ਜਦ ਆਇਆ, ਸਾਡੀ ਗੱਲ ਹੋਈ ਹੈ ਜੀ ਸਾਰਿਆਂ ਦੀ, ਸੋ ਰੈਬੀ ਉਹਨਾਂ ਨਾਲ ਵੀ, ਜਿਹੜੇ ਸਾਡੇ ਡਾਇਰੈਕਟਰਸ ਨੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਪੁਖਰਾਜ ਬਾਈ ਉਹਨਾਂ ਨੇ ਵੀ ਸਾਨੂੰ ਇੱਕ ਅਪਡੇਟ ਦਿੱਤੀ ਹੈ ਕਿ ਆਪਾਂ ਹੁਣ ਜਲਦੀ ਇਹਦੇ 'ਤੇ ਕੰਮ ਸ਼ੁਰੂ ਕਰਾਂਗੇ। ਸੋ ਬਾਏ ਵੈਰੀ ਸੂਨ ਤੁਹਾਨੂੰ ਅਪਡੇਟ ਮਿਲੂਗਾ ਜੀ ਯਾਰ ਜਿਗਰੀ ਦਾ ਜੀ।
ਸੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਫਿਲਮ alzhaimer ਬਾਰੇ ਕੁਝ ਕਹਿਣਾ ਚਾਹੋ?
ਜੀ ਜੀ। ਸੋ ਟਵੰਟੀ ਸੈਕਿੰਡ ਅਗਸਤ ਨੂੰ ਆ ਰਹੀ ਹੈ ਜੀ ਸਾਡੀ alzhaimer ਚੌਪਾਲ 'ਤੇ, ਸਾਰੇ ਜਾਣੇ ਜ਼ਰੂਰ ਦੇਖਿਓ। ਇੰਨੀ ਮੇਰੀ ਗਰੰਟੀ ਹੈ ਜੀ, ਤੁਸੀਂ ਇੱਕ ਵਾਰ ਸ਼ੁਰੂ ਕਰ ਲਓਗੇ ਦੇਖਣੀ ਤਾਂ ਤੁਸੀਂ ਫਿਲਮ ਪੂਰੀ ਕੰਪਲੀਟ ਕਰੋਗੇ। ਬਹੁਤ ਸੋਹਣੀ ਫਿਲਮ ਬਣੀ ਹੈ ਜੀ, ਡਿਫਰੈਂਟ ਹੈ, ਨਾਟ ਕਾਮੇਡੀ, ਮਤਲਬ it's a very good film. So ਸਾਰੇ ਜਾਣੇ ਜ਼ਰੂਰ ਦੇਖਿਓ ਜੀ। Thank you so much.
ਸੋ ਜੀ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, all the very best. ਸੋ ਜੀ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੀ ਹਾਂ, ਉਮੀਦ ਕਰਦੀ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।